ਆ ਵੀ ਛਿੱਗੀ ਜੇ ਉਹ।
ਹਾਂਜੀ ਵੀਰ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ ਬਾਹਰ ਡੇਰਾ ਜਿਹੜਾ ਵੀਰ ਜੀ ਉਹਨਾਂ ਦਾ, ਤੇ ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਦੋ ਬੱਚੇ ਤੋਂ ਬਿਨਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਕਿਵੇਂ ਜੀ?
ਸਭ ਵਧੀਆ ਜੀ। ਵੇਚ ਗਿਆ ਮਾਲ ਫਿਰ ਉਦਣ ਵਾਲਾ?
ਠੀਕ ਹੈ। ਹਾਂਜੀ, ਉਹ ਤਾਂ ਮਿੰਟੋ ਮਿੰਟ ਵੇਖਿਆ, ਕੱਲ੍ਹ ਹੋਰ ਵੱਡੀਆਂ ਵੈੜਾਂ ਲਿਆਂਦੀਆਂ, ਵੇਖੀਆਂ ਵੀ ਜੀ।
ਠੀਕ, ਕਿੰਨੇ ਕੁ ਆਏ ਉਦਣ ਫੋਨ ਫਿਰ?
ਬਹੁਤ ਫੋਨ ਤਾਂ ਬਹੁਤ ਆਇਆ ਹਜੇ ਜੀ।
ਅੱਛਾ, ਤੇ ਉਹ ਵੇਚ ਗਈ ਸੀ ਫ੍ਰੀ ਵਾਲੀ?
ਹਾਂਜੀ ਹਾਂਜੀ। ਫਰੀ ਵਾਲੀ ਤੋਂ ਤਾਂ ਰਾਤ ਹੀ ਵੇਖੀ ਜੀ, ਉਸੇ ਵੇਲੇ ਲੈ ਗਿਆ ਬੰਦਾ ਫੜ ਕੇ ਤਾਂ।
ਅੱਛਾ ਅੱਛਾ,
ਹਾਂਜੀ, ਉਹਦਾ ਤਾਂ ਹੁਣ ਵੀ ਫੋਨ ਆਉਣ ਡਿਆ ਜੀ।
ਉਹਦੇ ਤੇ ਹੋਰ ਵੀ ਬਥੇਰੇ ਫੋਨ ਆਏ ਹੋਣੇ ਆ।
ਹਾਂਜੀ ਹਾਂਜੀ, ਉਹ ਤੁਹਾਨੂੰ ਵੀ ਕਰਨ ਡੇ।
ਠੀਕ ਹੈ, ਕੋਈ ਨਹੀਂ, ਫੇਰ ਕਿਤੇ ਲਿਆ ਕੇ ਪਾਓ ਉਹੋ ਜੀ।
ਹਾਂਜੀ ਹਾਂਜੀ। ਨਹੀਂ, ਪਾਉਂਦੇ ਤੇ ਇੱਕ ਦੋਵਾਂ ਦਿਨਾਂ 'ਚ ਫੇਰ ਜੀ।
ਠੀਕ ਆ, ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਹਾਂਜੀ। ਗੁਰਵਿੰਦਰ ਸਿੰਘ, BPO Majitha, district Amritsar.
ਹਾਂਜੀ,
Mobile number 9501150174।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਇੱਧਰੋਂ ਕਰੀਏ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਦੂਸਰੇ ਸੂਏ ਸੂਣੀ ਜੀ ਐਤਕੀ।
ਲਿਆ ਖੋਲੋ ਫਿਰ। ਟਾਈਮ ਕਿੰਨਾ ਕੁ ਲੈ ਜਾਊਗੀ
ਇਹ ਜੀ ਅਜੇ ਖੜਦੀ ਜੇ, 5-6 ਦਿਨ ਖੜਦੀ ਜੇ।
ਤੇ ਦੁੱਧ ਕਿੰਨਾ ਚਵਾਈ ਜਾਊ?
ਦੁੱਧ ਵੀ ਜੀ 17-18 ਲੀਟਰ ਕਰੂਗੀ ਜੀ ਦੁੱਧ।
ਠੀਕ ਹੈ ਜੀ, 17-18 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਕਰੀ ਜਾਊਗੀ। ਹਾਂ, ਦੇਖ ਸਕਦੇ ਜੀ, ਬਾਕੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ। ਠੀਕ ਹੈ ਜੀ, ਉਸ ਤਰ੍ਹਾਂ ਜਿਹੜੇ ਕੱਦ ਕਾਠ ਬੇਲ ਜਿਹੜੀ ਇਹਦੀ ਠੀਕ ਹੈ।
ਅਜੇ ਵੀ ਜੀ 5-6 ਦਿਨ ਹੀ ਸੂੰਦੀ ਅਜੇ।
ਹਫ਼ਤੇ ਕੁ ਦੇ ਕਰੀਬ ਜਿਹੜਾ ਜੇ ਟਾਈਮ ਇਹਨੇ ਲੈ ਜਾਣਾ। ਬੰਦ ਵੀ ਜੀ। ਤੇ ਕੀ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਾਇਜ਼ ਹੀ ਕਰਾਂ, ਅੱਗੇ ਵਾਂਗੂ ਕਰ ਦਾਂਗੇ।
ਅੱਗੇ ਵਾਂਗੂ ਕਰ ਦਿਓ ਜਾਇਜ਼ ਬਿਲਕੁਲ।
ਵੱਡੀ ਵੈੜ ਜੇ, ਤੁਹਾਨੂੰ ਪਤਾ 45 ਵੀ ਨਹੀਂ ਕਰਨਾ ਜੇ, 40 ਵੀ ਨਹੀਂ ਕਰਨਾ, 38,000 ਰੁਪਈਆ ਜੀ।
ਹਾਂਜੀ, ਅੱਛਾ ਅੱਛਾ, 38,000 ਦੀ ਦੇ ਦਿਓਗੇ, ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੋਰ ਕਰਦਾ ਜੀ, ਹਜ਼ਾਰ ਖੰਡ ਹੋਰ ਕਰ ਦਾਂਗੇ ਜੀ।
ਠੀਕ ਹੈ, 37,000 ਦੀ ਦੇ ਦਿਓਗੇ।
ਹਾਂਜੀ ਹਾਂਜੀ।
ਹੁਣ ਇੱਕ ਆ ਵੀ ਵੈੜ ਗੱਭਣ ਆ, ਸਿੰਗ ਜਿਹੜੇ ਇਹਦੇ ਹੈਗੇ ਆ।
ਆਹ ਚੌਗੀ ਜੇ ਮੂੰਹ ਜੇ, ਪਹਿਲਣ ਵੱਛੀ ਜੇ, ਠੰਡੀ ਤੇ ਹੀ ਹੈ।
ਅੱਛਾ, ਮੂੰਹ ਚੋਗੀ, ਸੂਆ ਪਹਿਲਾ। ਠੀਕ ਹੈ, ਲਿਆ ਤੋਰੋ ਹਾਂ ਇੱਕ ਵਾਰੀ ਇਹਨੂੰ ਫਿਰ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ 13-14 ਕਿਲੋ ਦੇ ਵਿੱਚ ਹੀ ਕਰੂਗੀ, 12 ਤੋਂ ਲੈ ਕੇ 14 ਤੱਕ ਤੇ ਕਰੂਗੀ ਜੀ ਪਹਿਲਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
12-14 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ।
ਬਾਕੀ ਠੰਡੀ ਤੇ
ਬਾਕੀ ਥਣ ਵੀ ਦੇਖ ਸਕਦੇ ਜੀ ਇਹਦਾ, ਅਜੇ ਤਿਆਰ ਕਰੂਗੀ। ਲੈ ਜਾਓ ਵੀਰ ਜੀ।
ਮੂੰਹ ਅਜੇ ਚੌਗੀ ਜੇ ਵੀਰ ਜੀ।
ਉਸ ਤਰ੍ਹਾਂ ਜਿਹੜੀ ਸੋਹਣੀ ਆ ਰੰਗ ਰੂਪ ਦੀ, ਬਸ ਸਿੰਗ ਹੀ ਨਹੀਂ ਜਿਹੜੇ ਇਹਦੇ ਦਿਖਾਏ।
ਤੇ ਇਹਦਾ ਮੁੱਲ ਵੀਰ ਜੀ?
ਇਹਦਾ ਵੀਰ ਜੀ ਜਾਇਜ਼ ਹੀ ਕਰਾਂਗੇ।
ਕਿੰਨਾ?
32,000 ਵੀਰ ਜੀ।
ਵਿੱਚੋਂ ਮਾਨ ਕਰ ਦਈਏ ਕੋ।
ਕਰ ਦੋ, ਦੱਸੋ ਤੁਸੀਂ।
ਪੂਰੇ 30 ਦੀ?
30 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਪੂਰੇ 30,000 ਦੇ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ। ਤੇ
ਸਾਰੇ ਵੀਰ ਭਰਾ ਕਹਿੰਦੇ ਸੀ ਕਿ ਛੋਟਾ ਮੁੱਲ ਚਾਹੀਦਾ, ਛੋਟਾ ਵੀਰ ਜੀ ਤੁਸੀਂ ਪਾਉਂਦੇ ਆ, ਛੋਟੇ ਚਾਹੀਦੇ ਆ।
ਅੱਛਾ,
ਤੇ ਆਹੀ ਯਾਰ ਤਾਂ ਹੀ ਸਾਰੇ ਛੋਟੇ ਹੀ ਲਿਆਂਦੇ ਯਾਰ ਕੀ ਜੀ।
ਠੀਕ ਹੈ ਜੀ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ ਦੁੱਧ 8 ਲੀਟਰ, ਤੁਹਾਨੂੰ 7 ਹੀ ਕਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਾ ਆਈਆਂ ਜੀ ਅੱਜ ਨਾ, ਪੱਠੇ ਪੁੱਠੇ ਨਹੀਂ ਖਾਦੇ ਇਹਨਾਂ ਨੇ।
7 ਲੀਟਰ ਦੁੱਧ।
ਬਾਕੀ ਕੋਈ ਵੰਗਾ ਨਹੀਂ ਜੇ, ਇਦਾਂ ਹੀ ਮਿਲਦੀ ਜੇ।
ਠੀਕ ਹੈ ਜੀ, ਤੋਰ ਤੋਂ ਲੈ ਜਾਓ ਜੀ, ਲੈ ਜਾਓ। ਬਾਕੀ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਦੁੱਧ ਦੇ ਤੁਸੀਂ ਚਵਾਈ ਕਰਕੇ ਖੜਨੀ, ਗੱਭਣਾ ਪਾਸ ਕਰਕੇ ਖੜੋ। ਤੇ 7 ਲੀਟਰ ਪੱਕਾ ਦੁੱਧ ਹੈਗਾ ਫਿਰ ਇਹਦੇ ਕੋਲ?
7 ਲੀਟਰ ਵੀਰ ਜੀ ਚਵਾ ਕੇ ਖੜਨ ਦੋਵੇਂ ਟਾਈਮ ਜੀ।
ਤੇ ਮੁੱਲ?
ਮੁੱਲ ਇਹਦਾ ਵੀਰ ਜੀ 20,000 ਕਰਦੇ ਆਪਾਂ।
20,000 ਵਿੱਚੋਂ ਕਿੰਨਾ ਕਰਨਾ ਮਾਨ?
ਹਾਂਜੀ, 2000 ਕਰ ਦਾਂਗੇ ਵੀਰ ਜੀ, 18,000 ਦੀ ਵੀਰ ਜੀ ਦੇ ਦਾਂਗੇ।
18,000 ਦੀ ਦੇ ਦੋਗੇ। ਚਲੋ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ
ਆ ਤੋਕੜ ਗੱਭਣ ਜੇ ਚੈੱਕ ਪਾਸ?
ਹਾਂਜੀ, ਚੈੱਕ ਪਾਸ ਜੀ ਵੀਰ ਜੀ, ਹੁਣੇ ਚੈੱਕ ਕਰਾਈ ਜੇ ਜੀ ਡਾਕਟਰ ਕੋਲ ਜੀ।
ਕਿੰਨੇ ਚਿਰ ਦੀ? ਠੀਕ ਹੈ। ਕਿੰਨੇ ਚਿਰ ਦੀ ਚੈੱਕ ਪਾਸ?
ਇਹ 2.5 ਮਹੀਨੇ ਦੀ ਜੇ।
ਅੱਛਾ, ਤੇ ਦੋ।
ਹਾਂਜੀ ਹਾਂਜੀ, ਤੇ ਦੁੱਧ 6 ਕਿਲੋ ਜੇ ਤੇ ਮੂੰਹੋਂ ਵੀ ਚੌਗੀ ਜੇ।
ਅੱਛਾ, ਲਿਆਓ ਫਿਰ ਤੋਰ ਦੋ।
ਇੱਕ ਵੀਰ ਜੀ ਇਹਦਾ ਥੋੜੇ ਨਾ ਪਹਿਲੇ ਥਾਂ ਚੋਂ ਥੋੜੀਆਂ ਧਾਰਾਂ ਘੱਟ ਜੇ ਇਹਦੇ।
ਅਗਲੇ ਥਾਂ 'ਚ ਬੈਣੀ ਦੇ ਅਗਲੇ ਥਾਂ 'ਚ ਧਾਰਾਂ ਘੱਟ ਹੈ ਜਿਹੜੀਆਂ ਦੀ।
ਹਾਂਜੀ, ਅਗਲੇ ਥਾਂ ਚੋਂ ਥੋੜੀਆਂ ਜਿਹੀਆਂ ਘੱਟ ਜੇ ਸੀ ਪਹਿਲੇ।
ਬਾਕੀ ਚਿਹਰੇ ਦੀ ਬੜੀ ਸੋਹਣੀ ਆ ਜਿਹੜੀ।
ਨਵਾਈਆਂ ਨੁਈਆਂ ਨੇ ਅੱਜ ਲਿਬੜੀਆਂ ਤਾਂ ਕਰਕੇ।
ਇਹੀ ਜੇ ਨਵਾਈਆਂ ਨਵਾਈਆਂ ਹੁੰਦੀਆਂ। ਕੁਛ ਮਾਲ ਵੀ ਅੱਜ ਹੀ ਆਇਆ ਸੀ ਵੀਰ ਜੀ ਹੁਣੀ ਦੱਸਦੇ। ਤੇ ਇੱਕ ਮੀਂਹ ਤੇ ਮੀਂਹ ਵੀ ਪੈਣ ਦਿਆ ਅੱਜ ਸਵੇਰ ਦਾ ਹੀ।
ਸਾਰਾ ਹੀ ਅੱਜ ਹੀ ਆਇਆ ਜੀ ਵੀਰ ਜੀ,
ਹਾਂ, ਦੇਖ ਸਕਦੇ ਉਹ ਅਗਲੇ ਥਾਂ 'ਚ ਧਾਰਾਂ ਜਿਹੜੀਆਂ ਦੀਆਂ ਘੱਟ ਆ।
ਥੋੜੀਆਂ ਜਿਹੀਆਂ ਘੱਟ ਜੇ। ਹਾਂਜੀ ਹਾਂਜੀ, ਬਾਕੀ ਚੈੱਕ ਪਾਸ ਕੋਈ ਇਹਦੇ ਕਰਾਉਣੀ ਹੋਊਗੀ ਵੀਰ ਜੀ ਕਰਾ ਸਕਦਾ ਆਪਣੀ ਤਸੱਲੀ ਨਾਲ।
ਠੀਕ ਹੈ, ਚੈੱਕ ਪਾਸ ਦੱਸਦੇ। ਹੁਣ ਅਜੇ ਪਹਿਲਾ ਸੂਆ ਗਾਂ ਦੂਸਰੇ ਸੂਊਗੀ। ਤੇ ਇਹਦਾ ਮੁੱਲ ਵੀਰ ਜੀ ਫਿਰ ਕਿੰਨਾ?
ਇਹਦਾ ਵੀਰ ਜੀ ਜਾਇਜ਼ ਜੀ, ਇਹਦਾ 20,000 ਵੀਰ ਜੀ।
ਅੱਛਾ, ਇਹਦਾ 20,000 ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, 2000 ਕਰ ਦਾਂਗੇ ਇਹਦਾ ਵੀ, 18,000 ਦੀ ਦੇ ਦਾਂਗੇ।
ਕਿੰਨੇ ਦੀ? 18,000 ਦੀ ਦੇ ਦੋ।
ਹਾਂ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੀ ਜੀ ਸੂਈ ਜੇ, ਅਜੇ ਇਹਨੂੰ ਮਹੀਨਾ ਕੁ ਹੋਇਆ ਜੇ ਸੂਈ ਨੂੰ।
ਤੇ ਹੁਣ ਅੱਛਾ, ਮਹੀਨਾ ਹੋ ਗਿਆ ਸੂਈ।
ਹਾਂਜੀ, ਤੇ ਬੱਚਾ ਇਹਦਾ ਬੱਚਾ ਨਹੀਂ ਜੀ ਹੈਗਾ ਇਹਦਾ।
ਅੱਛਾ, ਇਹਦਾ ਵੀ ਬੱਚਾ ਨਹੀਂ ਹੈਗਾ ਤੇ ਸਿੰਗ ਇਹਦੇ ਵੀ ਹੈਗੇ ਆ ਤੇ ਰੰਗ ਰੂਪ ਦੀ ਸੋਹਣੀ ਆ।
ਇਹ ਨਾ ਸਵੇਰੇ ਵੀ ਜੀ ਹੁਣ ਗਾਹ ਗੂਹ ਗਾਉਂਦੇ ਰਹਿੰਦੇ, ਹੱਥ ਹੁੱਥ ਲਾਉਂਦੇ ਰਹਿੰਦੇ ਆ, ਤਾਂ ਕਰਕੇ ਪੋਲੀ ਜੇ ਧਾਰ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ?
ਦੁੱਧ ਵੀ ਜੀ ਇਸ ਵੇਲੇ 11 ਲੀਟਰ ਜੇ, ਤੁਹਾਨੂੰ 10 ਹੀ ਕਵਾਂਗੇ ਆਪਾਂ ਵੀਰ ਜੀ।
ਠੀਕ ਹੈ ਜੀ,
ਦੋਵੇਂ ਟਾਈਮ ਚ ਹੋ ਗਏ ਵੀਰ ਜੀ, ਕੋਈ ਤਸੱਲੀ ਨਾ ਕਰੇ ਜੀ।
ਠੀਕ ਹੈ।
10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ, ਇਹਦਾ ਵੀ ਛੋਟਾ ਜਿਹਾ ਰੇਟ ਕਰਨਾ।
ਕਿੰਨਾ?
ਇਹਦਾ 25,000 ਰੁਪਈਆ।
25,000?
ਹਾਂਜੀ।
ਵਿੱਚ ਹੋਰ ਕਰ ਦੇਣਾ ਮਾਣ।
ਕਰ ਦਾਂਗੇ ਵੀਰ ਜੀ, 1000 ਦਾ ਕਰ ਦਾਂਗੇ।
ਅੱਛਾ।
24,000 ਦੀ, ਤੁਹਾਨੂੰ ਪਤਾ 10 11 ਲੀਟਰ ਸੱਜਰ ਜਿੰਨਾ ਦੁੱਧ ਜੇ।
ਤੇ 10 ਲੀਟਰ ਜਿਹੜਾ ਦੁੱਧ ਚਵਾ ਦਿਓ।
ਤਿਆਰ ਵੀਰ ਜੀ, ਦੋਵੇਂ ਟਾਈਮ ਚਵਾ ਕੇ ਖੜੇ ਵੀਰ ਜੀ, ਕਿੰਨੇ ਵੀ ਖੜਨੀ ਭਾਵੇਂ ਆਪਣੀ ਚਵਾ ਕੇ ਖੜੇ।
ਠੀਕ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੈਸੇ ਵੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੇ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।